ਪੰਜਾਬ ਕਾਂਗਰਸ ਨੂੰ 5 ਸੀਟਾਂ ਤੇ ਉਮੀਦਵਾਰਾਂ ਦੇ ਐਲਾਨ ਦੇ ਲਈ ਹਾਲੇ ਕਰਨਾ ਪੈ ਸਕਦਾ ਹੋਰ ਇੰਤਜ਼ਾਰ। ਦਿੱਲੀ ਦੇ ਵਿੱਚ ਹੋਈ ਸੀਈਸੀ ਦੀ ਮੀਟਿੰਗ ਦੇ ਵਿੱਚ ਨਹੀਂ ਬਣੀ ਸਹਿਮਤੀ। ਅਮੇਠੀ ਤੇ ਰਾਏਬਰੇਲੀ ਸੀਟ ਤੇ ਵੀ ਸਸਪੈਂਸ ਬਰਕਰਾਰ। ਕੱਲ ਮੁੜ ਫਿਰ ਹੋਏਗੀ ਬੈਠਕ। ਪੀਐਮ ਮੋਦੀ ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ, ਬੋਲੇ ਇੰਡੀਆ ਅਲਾਇੰਸ ਦੀ 5 ਸਾਲ ਦੇ ਵਿੱਚ 5 ਪ੍ਰਧਾਨ ਮੰਤਰੀ ਬਣਾਉਣ ਦੀ ਹੈ ਪਲੈਨਿੰਗ। ਕਿਹਾ ਜੇਕਰ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਮਹਿਲਾਵਾਂ ਦੇ ਸੋਨੇ ਚਾਂਦੀ ਦੀ ਕਰਵਾਏਗੀ ਜਾਂਚ। ਮੰਗਲ ਸੂਤਰ ਵਿਵਾਦ ਤੇ ਪ੍ਰਿਯੰਕਾ ਗਾਂਧੀ ਨੇ ਮੁੜ ਪੀਐਮ ਮੋਦੀ ਨੂੰ ਘੇਰਿਆ, ਕਿਹਾ ਇੱਕ ਅੰਕਲ ਦਰਬਾਰ ਲਗਾ ਕੇ ਦੇ ਰਹੇ ਗਿਆਨ, ਬੋਲ ਰਹੇ ਕਾਂਗਰਸ ਆਵੇਗੀ ਤਾਂ ਮੰਗਲ ਸੂਤਰ ਚੋਰੀ ਕਰ ਲਵੇਗੀ। ਪੰਜਾਬ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਤਾਬੜਤੋੜ ਪ੍ਰਚਾਰ ਜਾਰੀ। ਅੱਜ ਦੁਪਹਿਰ 1 ਵਜੇ ਬਰਨਾਲਾ ਦੇ ਵਿੱਚ ਮੀਤ ਹੇਅਰ ਦੇ ਹੱਕ 'ਚ ਕਰਨਗੇ ਜਨਸਭਾ, ਸ਼ਾਮ ਨੂੰ ਲੁਧਿਆਣਾ 'ਚ ਕਰਨਗੇ ਰੋਡ ਸ਼ੋਅ। ਅੰਮ੍ਰਿਤਸਰ ਦੇ ਵਿੱਚ ਅੱਜ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਕਰਨਗੇ ਚੋਣ ਪ੍ਰਚਾਰ। ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਦੇ ਲਈ ਵੋਟ ਦੀ ਕਰਨਗੇ ਅਪੀਲ। ਸਵੇਰੇ 11 ਵਜੇ ਤੋਂ ਸ਼ਾਮ ਤੱਕ ਵੱਖੋ-ਵੱਖ ਪ੍ਰੋਗਰਾਮਾਂ 'ਚ ਹੋਣਗੇ ਸ਼ਾਮਿਲ। ਮੋਗਾ ਪਹੁੰਚੇ ਹੰਸਰਾਜ ਹੰਸ ਦੇ ਵਾਹਿਗੁਰੂ ਦਾ ਕੀਤਾ ਸ਼ੁਕਰਾਨਾ, ਕਿਹਾ ਅੱਜ ਪਹਿਲਾ ਦਿਨ ਕਿਸਾਨਾਂ ਦੇ ਨਹੀਂ ਹੋਏ ਦਰਸ਼ਨ, ਬੋਲੇ ਰੱਬ ਵੀਰਾਂ ਦੇ ਕਲੇਜੇ ਠੰਡ ਪਾਵੇ, ਮੇਰੀ ਜਾਨ ਛੁੱਟੇ। ਗੁਰਦਾਸਪੁਰ ਦੇ ਵਿੱਚ ਬੀਜੇਪੀ ਉਮੀਦਵਾਰ ਦਿਨੇਸ਼ ਬੱਬੂ ਦਾ ਵਿਰੋਧ, ਕਿਸਾਨਾਂ ਨੇ ਕਾਫਲਾ ਰੋਕ ਕੇ ਕੀਤੇ ਸਵਾਲ। ਤਾਂ ਕੋਟਕਪੂਰਾ 'ਚ ਆੜ੍ਹਤੀਆਂ ਨੇ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਘੇਰਿਆ। ਸ਼ਵੇਤ ਮਲਿਕ ਦਾ ਸੁਖਬੀਰ ਬਾਦਲ ਤੇ ਇਲਜ਼ਾਮ, ਕਿਹਾ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਰਹੇ ਨੇ ਸੁਖਬੀਰ ਬਾਦਲ। ਰਾਮ ਮੰਦਰ 'ਚ ਨਾ ਜਾਣ ਤੇ ਵੀ ਚੁੱਕੇ ਸਵਾਲ। ਅਕਾਲੀ ਦਲ ਦਾ ਪਲਟਵਾਰ, ਪੰਜਾਬ 'ਚ ਨਹੀਂ ਚੱਲੇਗਾ ਬੀਜੇਪੀ ਦਾ ਫਿਰਕੂਵਾਦੀ ਪੱਤਾ। ਜੰਮੂ ਦੇ ਵਿੱਚ ਆਪ ਲੀਡਰ ਓਮ ਪ੍ਰਕਾਸ਼ ਖਜੂਰੀਆ ਦੀ ਦੁਕਾਨ ਤੇ ਫਾਇਰਿੰਗ, ਦੁਕਾਨ ਦੇ ਸ਼ੀਸ਼ੇ 'ਚ ਲੱਗੀਆਂ ਗੋਲੀਆਂ, ਫਾਇਰਿੰਗ ਕਰਕੇ ਫਰਾਰ ਹੋਏ ਅਣਪਛਾਤੇ। ਸੰਗਰੂਰ ਜੇਲ੍ਹ ਦੇ ਵਿੱਚ ਹੋਈ ਤੇ ਲੱਗਿਆ ਮਕੋਕਾ। ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਦੇ ਕੇਸ ਦੇ ਵਿੱਚ ਮਹਾਰਾਸ਼ਟਰ ਪੁਲਿਸ ਨੇ ਲਾਇਆ ਸਖਤ ਕਾਨੂੰਨ। ਦੋ ਬਾਈਕ ਸਵਾਰ ਸ਼ੂਟਰਾਂ ਨੇ ਸਲਮਾਨ ਦੇ ਘਰ ਤੇ ਕੀਤੀ ਸੀ ਫਾਇਰਿੰਗ। ਗੁਜਰਾਤ ਦੇ ਸੂਰਤ ਦੇ ਵਿੱਚ ਬਾਲੀਵੁੱਡ ਅਦਾਕਾਰ ਰਣਬੀਰ ਕਪੂਰ ਦੇ ਪ੍ਰੋਗਰਾਮ 'ਚ ਮਚੀ ਭਗਦੜ। ਭੀੜ ਦੇ ਕਾਰਨ ਲੋਹੇ ਦੀ ਬੈਰੀਕੇਡਿੰਗ ਟੁੱਟਣ ਦੇ ਨਾਲ ਕਈ ਬੱਚੇ ਜ਼ਖਮੀ। ਜੁਐਲਰੀ ਸ਼ੋਰੂਮ ਦਾ ਉਦਘਾਟਨ ਕਰਨ ਆਏ ਸਨ ਰਣਬੀਰ ਕਪੂਰ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੇ ਵਿੱਚ ਹਰ ਵੱਡੀ ਤੇ ਨਾਲ ਹੀ ਛੋਟੀ ਖਬਰ ਤੇ ਨਜ਼ਰ ਪਾਵਾਂਗੇ, ਪਰ ਸ਼ੁਰੂਆਤ ਕਰਾਂਗੇ ਸਿਆਸੀ ਅਖਾੜੇ ਤੋਂ, 24 ਦੇ ਚੈਂਪੀਅਨ ਤੋਂ। ਤਾਂ ਪੰਜਾਬ ਦੇ ਵਿੱਚ 5 ਸੀਟਾਂ ਦੇ ਲਈ ਕਾਂਗਰਸ ਦੀ ਸਹਿਮਤੀ ਨਹੀਂ ਬਣੀ ਹੈ। ਦਿੱਲੀ ਦੇ ਵਿੱਚ ਹੋਈ ਸੀਈਸੀ ਦੀ ਮੀਟਿੰਗ ਦੇ ਵਿੱਚ ਦੱਸ ਦਈਏ ਕਿ ਕੋਈ ਫੈਸਲਾ ਅਜੇ ਨਹੀਂ ਲਿਆ ਗਿਆ ਹੈ। ਤਾਂ ਪੰਜਾਬ ਦੀਆਂ 5 ਸੀਟਾਂ ਤੇ ਕਾਂਗਰਸ ਉਮੀਦਵਾਰਾਂ ਦਾ ਐਲਾਨ ਅਜੇ ਬਾਕੀ ਹੈ। ਅਮੇਠੀ ਅਤੇ ਰਾਏਬਰੇਲੀ ਸੀਟ ਤੇ ਵੀ ਦੱਸ ਦਈਏ ਕਿ ਸਸਪੈਂਸ ਬਣਿਆ ਹੋਇਆ ਹੈ। ਅਮੇਠੀ ਤੋਂ ਰਾਹੁਲ ਗਾਂਧੀ ਦੇ ਚੋਣ ਲੜਨ ਦੀਆਂ ਚਰਚਾਵਾਂ ਨੇ, ਰਾਏਬਰੇਲੀ ਤੋਂ ਪ੍ਰਿਯੰਕਾ ਗਾਂਧੀ ਦੇ ਨਾਂ ਤੇ ਚਰਚਾ ਜ਼ੋਰਾਂ ਸ਼ੋਰਾਂ ਤੇ ਹੈ ਔਰ ਕੱਲ ਮੁੜ ਕਾਂਗਰਸ ਦੀ ਕੇਂਦਰੀ ਚੋਣ ਕਮੇਟੀ ਦੀ ਬੈਠਕ ਹੋਏਗੀ। ਉਮੀਦ ਜਤਾਈ ਜਾ ਰਹੀ ਸੀ ਕਿ ਸੀਈਸੀ ਦੇ ਵੱਲੋਂ ਰਾਹੁਲ ਗਾਂਧੀ ਦੇ ਔਰ ਪ੍ਰਿਯੰਕਾ ਗਾਂਧੀ ਦੇ ਨਾਂ ਤੇ ਮੋਹਰ ਲਾਈ ਜਾ ਸਕਦੀ ਹੈ, ਪਰ ਫੈਸਲਾ ਅਜੇ ਨਹੀਂ ਲਿਆ ਗਿਆ ਹੈ। ਸੂਤਰਾਂ ਦੇ ਮੁਤਾਬਿਕ ਸੀਈਸੀ ਦੇ ਵੱਲੋਂ ਰਾਹੁਲ ਅਤੇ ਪ੍ਰਿਯੰਕਾ ਗਾਂਧੀ ਦੇ ਚੋਣ ਲੜਨ ਦਾ ਪ੍ਰਸਤਾਵ ਦਿੱਤਾ ਗਿਆ ਹੈ, ਜਿਸ ਤੇ ਭਲਕੇ ਹੋਣ ਵਾਲੀ ਸੀਈਸੀ ਦੀ ਮੀਟਿੰਗ 'ਚ ਕੋਈ ਫੈਸਲਾ ਲਿਆ ਜਾ ਸਕਦਾ ਹੈ। ਔਰ ਜੇਕਰ ਪੰਜਾਬ ਤੇ ਅਸੀਂ ਨਜ਼ਰ ਮਾਰੀਏ ਤਾਂ ਪੰਜਾਬ ਦੇ ਵਿੱਚ ਦੱਸ ਦਈਏ ਕਿ ਹੁਣ ਤੱਕ 7 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਹੈ ਉਹ ਪਿਕਚਰ ਅੰਮ੍ਰਿਤਸਰ ਤੋਂ, ਜਲੰਧਰ ਸੀਟ ਤੋਂ, ਫਤਿਹਗੜ੍ਹ ਸਾਹਿਬ ਤੋਂ, ਬਠਿੰਡਾ ਤੋਂ ਅਤੇ ਸੰਗਰੂਰ, ਪਟਿਆਲਾ ਤੋਂ ਸਾਫ਼ ਹੋਈ। ਉਸ ਤੋਂ ਬਾਅਦ ਦੋ ਮਹਿਲਾ ਉਮੀਦਵਾਰਾਂ ਨੂੰ ਜਿਹੜਾ ਹੈ ਉਹ ਉਤਾਰ ਦਿੱਤਾ ਗਿਆ ਹੁਸ਼ਿਆਰਪੁਰ ਔਰ ਫਰੀਦਕੋਟ ਦੀ ਸੀਟ ਤੋਂ। ਤਾਂ ਹੁਣ ਪੇਚ ਫਸਿਆ ਹੋਇਆ ਹੈ, ਤਰਨਤਾਰਨ ਤੋਂ ਉਮੀਦਵਾਰ ਕੌਣ ਹੋਏਗਾ ਔਰ ਸਭ ਤੋਂ ਅਹਿਮ ਸੀਟ ਜਿਹੜੀ ਹੈ ਲੁਧਿਆਣਾ ਦੀ ਸੀਟ, ਇੱਥੋਂ ਕੌਣ ਉਮੀਦਵਾਰ ਹੋਏਗਾ। ਇਸ ਤੋਂ ਇਲਾਵਾ ਹੋਰ ਸੀਟਾਂ ਜਿਹੜੀਆਂ ਰਹਿੰਦੀਆਂ ਨੇ ਉਹਨਾਂ ਨੂੰ ਲੈ ਕੇ ਵੀ ਪੇਚ ਫਸਿਆ ਹੋਇਆ ਹੈ। ਅਨੰਦਪੁਰ ਸਾਹਿਬ ਤੋਂ ਕੌਣ ਹੋਏਗਾ, ਤਾਂ ਇਹ ਸਾਰੀਆਂ ਸੀਟਾਂ ਨੂੰ ਲੈ ਕੇ ਪੇਚ ਫਸਿਆ ਹੋਇਆ ਹੈ ਔਰ ਵੇਖਣਾ ਹੋਏਗਾ ਕਦੋਂ ਮੋਹਰ ਲੱਗਦੀ ਹੈ। ਉਧਰ ਪੀਐਮ ਮੋਦੀ ਨੇ ਇੰਡੀਆ ਅਲਾਇੰਸ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ 5 ਸਾਲ ਦੇ ਵਿੱਚ 5 ਪ੍ਰਧਾਨ ਮੰਤਰੀ ਬਣਾਏਗਾ ਇੰਡੀਆ ਅਲਾਇੰਸ ਦਾ, ਇੱਕ ਸਾਲ ਇੱਕ ਪੀਐਮ ਦਾ ਫਾਰਮੂਲਾ ਕੱਢ ਰਿਹਾ ਹੈ ਇੰਡੀਆ ਅਲਾਇੰਸ। ਤਾਂ ਮਹਿਲਾਵਾਂ ਦੇ ਸੋਨੇ ਚਾਂਦੀ ਦੀ ਜਾਂਚ ਕਰਵਾਏਗੀ ਕਾਂਗਰਸ, ਇਹ ਵੀ ਉਹਨਾਂ ਨੇ ਕਿਹਾ ਹੈ। ਦੇਸ਼ ਵਿੱਚ ਵਿਰਾਸਤੀ ਟੈਕਸ ਲਗਾਉਣਾ ਚਾਹੁੰਦੀ ਹੈ ਕਾਂਗਰਸ, ਤਾਂ ਬੀਜੇਪੀ ਤੇ ਐਨਡੀਏ 2-0 ਤੋਂ ਅੱਗੇ ਚੱਲ ਰਹੇ ਨੇ ਔਰ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਹੋਏਗਾ। ਤਾਂ ਕਾਂਗਰਸ ਗੱਠਜੋੜ ਨੇ ਦੋ ਸੈਲਫ ਗੋਲ ਕੀਤੇ ਨੇ, ਤਾਂ ਇਸ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਨਤੀਜੇ ਜਿਹੜੇ ਨੇ ਆਉਂਦੇ ਹੋਏ ਨਜ਼ਰ ਆਉਣਗੇ। ਤਾਂ ਨਿਸ਼ਾਨਾ ਸਾਧਦੇ ਹੋਏ ਪੀਐਮ ਨਜ਼ਰ ਆਏ ਨੇ। ਦੱਸ ਦਈਏ ਕਿ ਇੰਡੀਆ ਅਲਾਇੰਸ ਦੇ ਵਿੱਚ ਵੱਖੋ-ਵੱਖ ਪਾਰਟੀਆਂ ਨੇ ਵੱਖੋ-ਵੱਖ ਸੂਬਿਆਂ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜਾ ਹੈ ਉਹ ਪੂਰਾ ਇਹ ਚੋਣ ਲੜੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਪੀਐਮ ਦਾ ਇਹ ਨਿਸ਼ਾਨਾ।
इंडिया अलायंस वालों ने खुलकर देश विरोधी एजेंडा और तुष्टीकरण के हथकंडों का इस्तेमाल करना शुरू कर दिया है। अब कांग्रेस का एजेंडा है कि वो सरकार में आने के बाद कश्मीर में आर्टिकल 370 वापस ले आएंगे। क्या आप ऐसा करने देंगे?
अब किसी में हिम्मत है कि मोदी के इस कदम को पीछे हटा सके? ये लोग कह रहे हैं कि इनकी सरकार बनी तो ये लोग सीएए कानून रद्द कर देंगे। क्या ये देश उनको करने देगा? और अगर करने जाएंगे तो उनकी हालत क्या होगी, उनको पता है क्या? अब आप मुझे बताइए, जिन लोगों के 3 अंकों में loksabha सीट जीतने के लाले पड़े हो, क्या ये इंडिया अलायंस वाले सरकार के दरवाजे तक भी पहुंच सकते हैं क्या? और उनका तो हाल ये है जी, वो ऐसी फॉर्मूला बना रहे, एक साल एक पीएम, ये फॉर्मूला निकालने में लगे हैं। अगर 5 साल मौका मिले तो 5 प्रधानमंत्री। अब इनको इसकी आदत हो गई। कर्नाटका में भी अभी सरकार बनी, उनकी पार्टी, उनका विजय, फॉर्मूला क्या? 2.5 साल एक मुख्यमंत्री, 2.5 साल के बाद जो डेप्यूटी सीएम है वो मुख्यमंत्री। ये खेल खेल रहे।
ਉਧਰ ਪ੍ਰਿਯੰਕਾ ਗਾਂਧੀ ਨੇ ਮੰਗਲਸੂਤਰ ਵਿਵਾਦ ਤੇ ਪੀਐਮ ਮੋਦੀ ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਇੱਕ ਅੰਕਲ ਦਰਬਾਰ ਲਗਾ ਕੇ ਗਿਆਨ ਦੇ ਰਹੇ ਨੇ, ਬੋਲ ਰਹੇ ਨੇ ਕਾਂਗਰਸ ਆਏਗੀ ਤਾਂ ਮੰਗਲਸੂਤਰ ਚੋਰੀ ਕਰ ਲਵੇਗੀ। ਉਹਨਾਂ ਕਿਹਾ ਕਿ ਪੀਐਮ ਆਪਣੇ ਅਹੁਦੇ ਦੀ ਮਰਿਆਦਾ ਨਹੀਂ ਰੱਖ ਰਹੇ। ਤਾਂ ਪ੍ਰਿਯੰਕਾ ਗਾਂਧੀ ਦੇ ਵੱਲੋਂ ਦੱਸਦੇ ਕਿ ਮੰਗਲਸੂਤਰ ਵਾਲੇ ਬਿਆਨ ਨੂੰ ਲੈ ਕੇ ਲਗਾਤਾਰ ਵੱਖੋ-ਵੱਖ ਸਟੇਜਾਂ ਤੋਂ ਜਿਹੜਾ ਹੈ ਉਹ ਘੇਰਿਆ ਜਾ ਰਿਹਾ ਹੈ ਪੀਐਮ ਨਰਿੰਦਰ ਮੋਦੀ ਨੂੰ, ਤਾਂ ਜਿਸ ਨੂੰ ਲੈ ਕੇ ਹੁਣ ਵੀ ਉਹਨਾਂ ਨੇ ਇਹ ਕਿਹਾ ਔਰ ਬਿਨਾਂ ਨਾਂ ਲਏ ਉਹਨਾਂ ਨੇ ਨਿਸ਼ਾਨਾ ਸਾਧਿਆ।
शादी होती है, हर परिवार में ऐसा होता है, शादी होती है तो शादी के समय आपने देखा होगा, मैंने बहुत बार देखा है कि हमेशा एक अंकल जी होते हैं जो कोने में बैठ जाते हैं और अपना छोटा सा दरबार लगाते हैं। लगाते हैं कि नहीं? होते हैं ना। जो भी बोर हो रहा होता है वो कहता है कि भाई सुनूं मैं अंकल जी क्या कह रहे हैं, जाके सुनते हैं कि अंकल जी क्या कह रहे हैं, आज कुछ ना कुछ नया तो लाएंगे। और अंकल जी सबको अपना ज्ञान देते रहते हैं। देते हैं कि नहीं, है ना? अब आप बताओ, एक दिन अगर आप ऐसे एक शादी में या कहीं भी आप चाय की दुकान में बैठे और एक ऐसे ज्ञान देने वाले अंकल जी बैठे हों और वो कह रहे हैं सबको कि सावधान हो जाओ, अब जब सरकार आएगी ना कांग्रेस की, तो एक्सरे की मशीन लाकर तुम्हारे घरों में जो बक्से पड़े हैं और जो घरों में तुमने छोटा अपना बचत अपनी की हुई है या तुम्हारी महिलाओं के जो मंगलसूत्र हैं, उसको एक्सरे से निकाल के ये सरकार चोरी कर लेगी और किसी और को दे देगी। हंस रहे हो ना? मान लो किसी चाय के दुकान में या किसी शादी में किसी ज्ञान देने वाले अंकल ने ऐसी बात कह दी हो तो आप क्या कहते? आप कहते कि भाई आज तो अंकल ने बहुत बड़ी बात कर दी, खूब गहरी साजिश निकाल दी। हंसते ना? हंसते कि नहीं हंसते? आप कहते हैं कि क्या बकवास कर रहे हैं यार अंकल, कुछ नया सोचो। अब देश की परिस्थिति ये हो गई है कि उसी तरह से देश के सबसे बड़े प्रधानमंत्री जी, जो सबसे बड़ा पद ले रखे हैं देश में, जिनके पास सबसे ज्यादा सत्ता है, उस पद की गरिमा को, उस पद की गंभीरता को आधार बनाकर ऐसी बकवास की बातें आपके सामने चुनाव के समय।
ਉਧਰ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਚੋਣ ਪ੍ਰਚਾਰ ਕੀਤਾ ਹੈ। ਸਵੇਰ ਦੀ ਸੈਰ ਕਰਦਿਆਂ ਚੋਣ ਪ੍ਰਚਾਰ ਕੀਤਾ ਗਿਆ ਹੈ, ਯਾਨੀ ਕਿ ਵੱਖਰੇ ਤਰੀਕੇ ਦੇ ਨਾਲ, ਵੱਖਰੇ ਅੰਦਾਜ਼ ਦੇ ਵਿੱਚ। ਪਾਰਕ 'ਚ ਸੈਰ ਕਰ ਰਹੇ ਲੋਕਾਂ ਨੂੰ ਮਿਲੇ ਨੇ ਤਰਨਜੀਤ ਸੰਧੂ ਔਰ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਨੇ। ਔਰ ਅੱਜ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਵੀ ਦੱਸਦੇ ਕਿ ਤਰਨਜੀਤ ਸੰਧੂ ਦੇ ਹੱਕ 'ਚ ਪ੍ਰਚਾਰ ਕਰਨਗੇ, ਤਾਂ ਸਵੇਰ ਦੀ ਸੈਰ ਦੇ ਮੌਕੇ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ।
ਤਰਨਜੀਤ ਸਿੰਘ ਸੰਧੂ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਪਰ ਅੱਜ ਐਤਵਾਰ ਦਾ ਦਿਨ ਹੈ ਔਰ ਸਵੇਰ ਦੀ ਸੈਰ ਜਿਹੜੀ ਹੈ ਉਹ ਕਰਨ ਦੇ ਲਈ ਪਹੁੰਚੇ, ਕਿਉਂਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਪਹੁੰਚਦੇ ਨੇ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਜਾ ਰਹੀ ਹੈ। ਸਰ, ਅੱਜ ਸਵੇਰੇ ਸੈਰ ਤੇ ਆਏ ਹੋ, ਬਹੁਤ ਸਾਰੇ ਲੋਕ ਇੱਥੇ ਸ਼ਹਿਰ ਦੇ ਲਗਭਗ ਹਰ ਹਿੱਸੇ ਚੋਂ ਆਉਂਦੇ ਆ, ਤਾਂ ਕੀ ਗੱਲਬਾਤ ਹੋਈ ਲੋਕਾਂ ਦੇ ਨਾਲ?
ਦੇਖੋ, ਮੇਨ ਚੀਜ਼ ਇੱਥੇ ਤੁਸੀਂ ਵੀ ਦੇਖ ਸਕਦੇ ਹੋ, ਕੋਈ ਵੀ ਗਾਰਡਨ ਚਲ ਜਾਓ, ਕੰਪਨੀ ਬਾਗ 'ਚ, ਹੋਰ ਵੀ ਜਿੰਨੇ ਇੱਥੇ ਏਰੀਆਜ਼ ਨੇ ਜਿੱਥੇ ਲੋਕ ਸਵੇਰੇ ਜਾ ਕੇ ਵਾਕ ਕਰਦੇ ਨੇ, ਉਹਦੇ ਨਾਲ ਹੀ ਤੁਸੀਂ ਕੂੜਾ ਦੇਖੋਗੇ। ਥੋੜਾ ਹੀ ਕਾਫੀ ਅਨਹੈਲਦੀ ਐਟਮੋਸਫੇਅਰ ਹੈ, ਬੱਚੇ ਵੀ ਆ ਕੇ ਖੇਡਦੇ ਨੇ। ਇੱਥੇ ਫੈਸਿਲਿਟੀਆਂ ਦੀਆਂ ਬਹੁਤ ਜ਼ਰੂਰਤ ਹੈਗੀ ਹੈ। ਔਰ ਬੱਚਿਆਂ ਨਾਲ ਵੀ ਮੈਂ ਗੱਲ ਕੀਤੀ, ਕ੍ਰਿਕਟ ਖੇਡ ਰਹੇ ਸੀਗੇ ਛੋਟੀ ਛੋਟੀ ਜਗ੍ਹਾ 'ਚ, ਉਹਨਾਂ ਨੇ ਇਹੋ ਹੀ ਗੱਲ ਕਹੀ ਕਿ ਬਹੁਤ ਹੀ ਬੱਚਿਆਂ 'ਚ ਉਤਸ਼ਾਹ ਹੈਗਾ ਸਪੋਰਟਸ ਵੱਲ, ਔਰ ਉਹਨਾਂ ਨੂੰ ਇਨਕਰੇਜ ਕਰਨਾ ਸਾਡੀ ਰਿਸਪੌਂਸਿਬਿਲਿਟੀ ਹੈ, ਸਾਡਾ ਫਰਜ਼ ਹੈ। ਇਹ ਨਹੀਂ ਹੈ ਕਿ ਸਿਰਫ ਉਹਨਾਂ ਲਈ ਅਸੀਂ ਫੈਸਿਲਿਟੀ ਕਰਨੀ ਹੈ, ਇਹ ਮਾਪਿਆਂ ਦਾ ਵੀ ਫਰਜ਼ ਹੈ, ਕਿਉਂਕਿ ਅਗਰ ਉਹ ਸਪੋਰਟਸ ਨਾਲ ਜੁੜਨਗੇ ਤੇ ਤਾਂ ਹੀ ਉਹ ਡਰੱਗਸ ਤੋਂ ਪਰਾਂ ਜਾਣਗੇ।
ਤੇ ਇਹ ਜਗ੍ਹਾ ਤੇ ਕਲੀਅਰਲੀ ਦਿਖਾਉਂਦੀ ਹੈ। ਤੁਸੀਂ ਦੇਖ ਲਓ ਕਿੰਨਾ ਕਨਫਿਊਜ਼ਨ ਹੈ, ਟ੍ਰੈਫਿਕ ਦੇ ਕੀ ਹਾਲ ਹੈ ਇੱਥੇ ਮੈਨੇਜਮੈਂਟ।
ਤੁਸੀਂ ਬੜੀ ਇੱਕ ਇੰਪੋਰਟੈਂਟ ਗੱਲ ਕਹੀ ਕਿ ਜਦੋਂ ਲੋਕ ਸੈਰ ਦੇ ਲਈ ਆਉਂਦੇ ਨੇ, ਉਦੋਂ ਵੀ ਕੂੜੇ ਦੇ ਢੇਰ ਨਜ਼ਰ ਆਉਂਦੇ, ਪਰ ਲੋਕ ਆਪਣੇ ਆਪ ਨੂੰ ਸਿਹਤਮੰਦ ਕਰਨ ਦੇ ਲਈ ਸੈਰ ਕਰਦੇ, ਪਰ ਜੇ ਸੈਰ ਦੇ ਦੌਰਾਨ ਵੀ ਕੂੜੇ ਦੇ ਢੇਰ ਨਜ਼ਰ ਆਉਣੇ, ਉਹ ਤਾਂ ਫਿਰ ਹੋਰ ਬਿਮਾਰੀ ਆਪਣੇ ਨਾਲ ਲੈ ਕੇ ਜਾਂਦੇ ਹੋਣਗੇ।
ਬਿਲਕੁਲ, ਔਰ ਉਸ ਤੋਂ ਸ਼ੌਕਿੰਗ ਗੱਲ ਹੋਰ ਹੈਗੀ ਆ ਕਿ ਜਿੱਥੇ ਕੂੜੇ ਦੇ ਢੇਰ ਨੇ, ਉਹਨਾਂ ਨੂੰ ਜਲਾਇਆ ਜਾਂਦਾ ਹੈ। ਉਹੀ ਸਮੋਕ ਲੋਕਾਂ ਵਾਕ ਕਰਦਿਆਂ ਸਵੇਰੇ ਸਵੇਰੇ ਆਪਣੇ ਅੰਦਰ ਕਰਨੀ ਪੈਂਦੀ ਹੈ। ਤੇ ਸਾਨੂੰ, ਮੈਂ ਫੇਰ ਦੁਬਾਰਾ ਕਹਿੰਦਾ, ਜਿਹੜੀ ਸਾਡੀ ਡਿਵੈਲਪਮੈਂਟਲ ਪ੍ਰਪੋਜ਼ਲਸ ਨੇ, ਭਾਰਤ ਸਰਕਾਰ ਨੇ ਕਈ ਸਕੀਮਸ ਕੱਢੀਆਂ ਨੇ ਖੇਲਣ ਦੀਆਂ, ਸਪੋਰਟਸ ਕੰਪਲੈਕਸ ਦੀਆਂ। ਅਸੀਂ ਅੰਮ੍ਰਿਤਸਰ ਲਈ ਇੱਕ ਸਪੈਸ਼ਲ ਪੈਕੇਜ ਲੈ ਕੇ ਆਵਾਂਗੇ ਔਰ ਉਹਦੇ 'ਚ ਅਸੀਂ ਇਹ ਸਾਰੀਆਂ ਫੈਸਿਲਿਟੀਆਂ ਵਿੱਚ ਆਰਗੇਨਾਈਜ਼ ਕਰਵਾਵਾਂਗੇ। ਬੱਚਿਆਂ ਲਈ ਮਲਟੀਪਰਪਸ ਸਪੋਰਟਸ ਫੈਸਿਲਿਟੀਆਂ ਚਾਹੀਦੀਆਂ ਨੇ, ਉਹਨਾਂ ਲਈ ਸਟਾਰਟਅਪਸ ਵੀ ਚਾਹੀਦੇ ਨੇ। ਤੁਹਾਨੂੰ ਪਤਾ, ਦੇਖੋ, ਇਹ ਕੰਪਨੀ ਬਾਗ 'ਚ ਇੱਥੇ ਕਈ ਰਣਜੀਤ ਸਿੰਘ ਦੀਆਂ ਪੈਲੇਸਿਸ ਨੇ। ਕਿੰਨੀ ਅੱਛੀ ਤਰ੍ਹਾਂ ਇੱਥੇ ਇੱਕ ਹੈਰੀਟੇਜ ਵਾਕ ਡਿਵੈਲਪ ਹੋ ਸਕਦੀ ਹੈ, ਔਰ ਕਿਉਂ ਨਾ ਹੋਵੇ, ਇੰਨਾ ਪੁਰਾਣਾ ਆ ਤੇ ਟੂਰਿਸਟ ਅਟਰੈਕਸ਼ਨ ਵੀ ਬਣੇਗੀ। ਅਗਰ ਸਾਡੇ ਇੱਥੇ 2-2, 2.5-2.5 ਲੱਖ ਟੂਰਿਸਟ ਆ ਰਿਹਾ ਹੈ ਤੇ ਉਹਨਾਂ ਨੂੰ ਵੀ ਅਟਰੈਕਟ ਕਰਨ ਲਈ ਇਕਨੋਮੀ ਵੀ ਵਧੇਗੀ। ਇੱਥੇ ਜਿਹੜੀਆਂ ਟ੍ਰੈਡੀਸ਼ਨਲ ਈਟਸ ਨੇ, ਤੁਸੀਂ ਦੇਖਿਆ, ਉਹਨਾਂ ਦੀ ਵੀ ਮਾਰਕੀਟ ਵਧੇਗੀ। ਤੇ ਫਾਈਨਲੀ ਜਿਹੜੇ ਹੈਲਦੀ ਐਟਮੋਸਫੇਅਰ ਹੈ, ਸਾਨੂੰ ਉਹ ਕ੍ਰੀਏਟ ਕਰਨਾ ਚਾਹੀਦਾ।
ਪਰ ਸਰ, ਹੈਰਾਨੀ ਦੀ ਗੱਲ ਹੈ, ਇੱਕ ਪਾਸੇ ਤਾਂ ਅੰਮ੍ਰਿਤਸਰ ਨੂੰ ਸਮਾਰਟ ਸਿਟੀਜ਼ ਦੇ ਵਿੱਚ ਸ਼ਾਮਲ ਕੀਤਾ ਗਿਆ, ਤੁਸੀਂ ਲਗਾਤਾਰ ਚੋਣ ਪ੍ਰਚਾਰ 'ਚ ਵੀ ਲੱਗੇ ਹੋਏ ਹੋ, ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਸਮਾਰਟ ਸਿਟੀ ਵਾਲੀ ਗੱਲ ਨਜ਼ਰ ਆਈ?
ਤੁਸੀਂ ਆਪ ਜਾ ਕੇ ਦੇਖ ਲਓ। I think ਇਹ ਤਾਂ ਬਹੁਤ ਵੱਡਾ ਸਕੈਂਡਲ ਹੈ ਕਿ ਸਮਾਰਟ ਸਿਟੀ ਦੇ ਪੈਸੇ ਕਿੱਥੇ ਗਾਇਬ ਹੋ ਗਏ। ਉਹਦੇ ਤੇ ਤਾਂ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤੇ ਜਿਨ੍ਹਾਂ ਨੇ ਖਾਦੇ ਨੇ, ਉਹਨਾਂ ਨੂੰ ਅਕਾਊਂਟੇਬਲ ਕੀਤਾ ਜਾਣਾ ਚਾਹੀਦਾ। ਇੱਥੇ ਤਾਂ ਸਮਾਰਟ ਸਿਟੀ ਵਾਲੀ ਕੋਈ ਗੱਲ ਦਿਸਦੀ ਨਹੀਂ। ਤੁਸੀਂ ਆਪ ਹੀ ਘੁੰਮ ਕੇ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈ।
ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਮੁਹੱਲਿਆਂ 'ਚ ਜਾਂਦੇ, ਗਲੀਆਂ 'ਚ ਜਾਂਦੇ, ਅੱਜ ਵੀ ਆਜ਼ਾਦੀ ਤੋਂ 75 ਸਾਲ ਬਾਅਦ ਗਲੀਆਂ ਨਾਲੀਆਂ ਦਾ ਜ਼ਿਕਰ ਹੋ ਰਿਹਾ, ਉਹਨੂੰ ਦੇਖ ਕੇ ਕਦੇ ਤੁਹਾਨੂੰ ਇੱਕ ਮਨ ਦੇ ਵਿੱਚ ਇੱਕ ਦੁੱਖ ਨਹੀਂ ਹੁੰਦਾ ਕਿ ਅੱਜ ਵੀ ਇਹ ਗੱਲਾਂ ਬਾਤਾਂ ਹੋ ਰਹੀਆਂ, ਜਦ ਕਿ ਐਮਪੀ ਦਾ ਕੰਮ ਗਲੀਆਂ ਨਾਲੀਆਂ ਬਣਾਉਣਾ ਨਹੀਂ ਹੈ ਤੁਹਾਨੂੰ?
ਦੇਖੋ, ਅੰਮ੍ਰਿਤਸਰ ਲਈ ਇੱਕ ਕੰਪਰੀਹੈਂਸਿਵ, ਮਤਲਬ ਸਾਰੀਆਂ ਚੀਜ਼ਾਂ ਮਿਲ ਕੇ ਇੱਕ ਡਿਵੈਲਪਮੈਂਟ ਪਲਾਨ ਬਣਾਉਣ ਦੀ ਬੜੀ ਜ਼ਰੂਰਤ ਹੈ। ਔਰ ਮੈਂ ਬਾਰ-ਬਾਰ ਤਦੇ ਇਹੋ ਹੀ ਐਗਜ਼ਾਮਪਲ ਦਿੰਦਾ ਆ ਕਿ ਅਗਰ 6 ਸਾਲ 'ਚ ਇੰਦੌਰ 'ਚ ਬਣ ਕੇ ਬਦਲ ਸਕਦਾ ਤੇ ਸਾਡਾ ਅੰਮ੍ਰਿਤਸਰ ਵੀ ਬਦਲ ਸਕਦਾ।
ਆਖਰੀ ਸਵਾਲ ਇੱਕ, ਤੁਸੀਂ ਹੁਣੇ ਜ਼ਿਕਰ ਕਰ ਰਹੇ ਸੀ ਕਿ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਮੌਤ ਹੁੰਦੀ ਹੈ, ਇੱਕ ਰੀਸੈਂਟਲੀ ਕਿ ਨੌਜਵਾਨ ਦੀ ਮੌਤ ਹੋਈ ਹੈ, ਉਹਨੂੰ ਪਰਿਵਾਰ ਨੂੰ ਤੁਸੀਂ ਵੀ ਮਿਲ ਕੇ ਆਏ ਹੋ। ਨੌਜਵਾਨਾਂ ਨੂੰ ਬਾਹਰ ਜਾਣ ਔਰ ਜਦੋਂ ਇਦਾਂ ਦੇ ਹਾਦਸੇ ਹੁੰਦੇ, ਇਹਨਾਂ ਨੂੰ ਰੋਕਣ ਦੇ ਲਈ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਏ?
ਪਰਿਵਾਰ ਦੇ ਮੈਂਬਰ ਨਾਲ ਮੈਂ ਕੰਟੈਕਟ ਕੀਤਾ ਔਰ ਸਾਡੇ ਕੌਂਸਲੇਟ ਸੈਨ ਫਰਾਂਸਿਸਕੋ ਨਾਲ ਵੀ ਕੀਤਾ। Consul general, deputy consul general ਪਰਿਵਾਰ ਨਾਲ ਇਨ ਟੱਚ ਨੇ ਔਰ ਉੱਥੋਂ ਪੂਰਾ ਸਹਿਯੋਗ ਦੇ ਰਹੇ ਨੇ ਕਿ ਸਾਰੀਆਂ ਫਾਰਮੈਲਿਟੀਆਂ ਕੰਪਲੀਟ ਹੋਣ ਤੇ ਬਾਡੀ ਜਲਦੀ ਵਾਪਸ ਆਏ। ਇਹ ਫਿਰ ਸਾਨੂੰ ਦੁਬਾਰਾ ਰਿਮਾਈਂਡ ਕਰਵਾਉਂਦਾ ਆ ਕਿ ਅੰਮ੍ਰਿਤਸਰ 'ਚ ਸਾਨੂੰ ਐਜੂਕੇਸ਼ਨ ਦੀ ਫੈਸਿਲਿਟੀ ਇੱਥੇ ਪ੍ਰੋਵਾਈਡ ਕਰਨੀ ਚਾਹੀਦੀ ਹੈ, ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਏ ਤੇ ਇਸ ਤਰ੍ਹਾਂ ਜਿਹੜੇ ਮਾਪੇ ਨੇ ਉਹ ਪਰੇਸ਼ਾਨ ਨਾ ਹੋਣ।
ਤਾਂ ਸਾਰੇ ਵੱਖੋ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਅੱਗੇ ਵਧਾਂਗੇ, ਬਰਨਾਲਾ ਦਾ ਰੁਖ ਕਰਾਂਗੇ। ਤਾਂ ਅੱਜ ਬਰਨਾਲਾ ਤੇ ਲੁਧਿਆਣਾ ਦੇ ਵਿੱਚ ਪ੍ਰਚਾਰ ਕਰਨਗੇ ਮੁੱਖ ਮੰਤਰੀ ਮਾਨ। ਬਰਨਾਲਾ ਦੇ ਵਿੱਚ ਮੀਤ ਹੇਅਰ ਦੇ ਹੱਕ ਦੇ ਵਿੱਚ ਜਨਸਭਾ ਕਰਨਗੇ। ਸ਼ਾਮ ਨੂੰ ਲੁਧਿਆਣਾ 'ਚ ਰੋਡ ਸ਼ੋਅ ਕੀਤਾ ਜਾਏਗਾ ਔਰ ਕੱਲ ਫਿਰੋਜ਼ਪੁਰ ਅਤੇ ਬਾਘਾ ਪੁਰਾਣਾ ਦੇ ਵਿੱਚ ਪ੍ਰਚਾਰ ਕਰਨਗੇ। ਤਾਂ ਸੀਐਮ ਮਾਨ ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਹੈ। ਅਕਾਲੀ ਦਲ ਨੇ ਉਹਨਾਂ ਕਿਹਾ ਹੈ ਕਿ ਧਰਮ ਨੂੰ ਵਰਤਿਆ ਔਰ ਕਾਂਗਰਸ 'ਚ ਟਿਕਟਾਂ ਦਾ ਕਲੇਸ਼ ਪਿਆ ਰਹਿੰਦਾ ਹੈ, ਸੀਐਮ ਮਾਨ ਕਹਿ ਰਹੇ ਨੇ। ਤਾਂ ਬੀਜੇਪੀ ਕਰਕੇ ਉਹਨਾਂ ਕਿਹਾ ਕਿ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ।
ਇਹਨਾਂ ਨੇ ਧਰਮ ਨੂੰ ਵੀ ਵਰਤਿਆ, ਧਰਮ ਨੂੰ ਵਰਤਿਆ। ਇਹ ਜਿਹੜੇ ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ। ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ 'ਚ ਹੋਣ, ਜਦੋਂ ਹਾਰ ਜਾਣ ਉਦੋਂ ਧਰਮ ਨੂੰ ਲੈ ਲੈਂਦੇ ਆ। ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ ਕੋਲ ਕਿਰਲੀ, ਸਾਰੀ ਰਾਤ ਉਹ ਆਪਣੇ ਕਮਰੇ 'ਚ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਈ ਜਾਂਦੀ ਰਹਿੰਦੀ ਹੈ, ਦਿਨ ਚੜ੍ਹਨ ਸਾਰ ਗੁਰੂ ਸਾਹਿਬ ਦੀ ਫੋਟੋ ਦੇ ਓਹਲੇ ਲੁਕ ਜਾਂਦੀ ਹੈ। ਇਹ ਬਾਦਲ ਕੇ ਉਹ ਛਿਪਕਲੀ ਨੇ, ਜਦੋਂ ਥੋੜ੍ਹਾ ਜਿਹਾ ਚਾਨਣ ਹੋਵੇ ਓਹਲੇ ਲੁਕ ਜਾਂਦੇ ਨੇ, ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ, ਲੋਕ ਮੱਥਾ ਟੇਕੀ ਜਾਂਦੇ ਰਹਿੰਦੇ। ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚਹਿਰੀਆਂ ਹੁੰਦੀਆਂ, ਇੱਕ ਇੱਥੇ ਵਾਲੀ, ਇੱਕ ਜਿਹੜੀ ਲੋਕਾਂ 'ਚ ਲੱਗਦੀ ਹੈ। ਸੋ ਇੱਥੇ ਵਾਲੀ ਕਚਹਿਰੀ 'ਚ ਤਾਂ ਗਵਾਹ ਵੀ ਮੁਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, 100 ਹੀਲੇ ਵਸੀਲੇ ਕਰ ਲਓਗੇ, ਪਰ ਜਿਹੜੀ ਲੋਕਾਂ ਦੇ ਦਿਲਾਂ 'ਚ ਲੱਗਦੀ ਹੈ ਕਚਹਿਰੀ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਉਹ ਦੂਜੇ ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ, ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਫਿਰ ਅੱਛਾ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਹਮੇਸ਼ਾ ਦਿਨੇ 'ਚ ਕਰਦੀ ਹੈ ਸੂਚੀ ਜਾਰੀ। ਆਪਾਂ ਤਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ, ਦਿਨੇ ਜਾਰੀ ਕੀਤੀ ਸੂਚੀ, ਟੀਵੀ ਤੇ ਵੀ ਆਉਂਦਾ, ਤੁਸੀਂ ਵੀ ਦੇਖ ਲੈਂਦੇ ਹੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ, ਵੀ ਚਲ ਸਵੇਰ ਨੂੰ ਦੇਖਾਂਗੇ, ਚੱਲ ਰਾਤ ਨੂੰ ਤਾਂ ਨਹੀਂ ਲੜਨਗੇ। ਆਹ ਹਾਲਤ ਉਹਨਾਂ ਦੀ ਹੈ।
ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ, ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ। ਮੈਂ ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ। ਸਾਡੇ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ। ਹੁਣ ਕੀ ਕਰੇ ਵਿਚਾਰਾ ਉਹ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ ਪਾਰਟੀ ਵਾਲੇ, ਤਾਂ ਫਸਾਤਾ ਉਹਨੂੰ। ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ 2-2 ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ 130 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, 130 ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, 220 ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜੀ ਜਿਹੀ ਗੱਲ ਕਰ ਲਈ, ਥੋੜਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਉਦੋਂ ਤੁਸੀਂ ਅਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ, ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ, ਕਹਿੰਦੇ ਭਗਵੰਤ ਮਾਨ ਭੜਕਾਉਂਦਾ। ਮੈਂ ਕਿਉਂ ਭੜਕਾਉਂਗਾ ਬਈ ਕਿਸੇ ਨੂੰ? ਮੇਰਾ ਤਾਂ ਅੰਨਦਾਤਾ ਖੁਸ਼ ਰਵੇ, ਮੇਰਾ ਮੁਲਾਜ਼ਮ ਖੁਸ਼ ਰਵੇ, ਦੁਕਾਨਦਾਰ ਖੁਸ਼ ਰਵੇ, ਵਪਾਰੀ ਖੁਸ਼ ਰਵੇ, ਮੈਂ ਕੀ ਲੈਣਾ ਭੜਕਾ ਕੇ ਕਿਸੇ ਨੂੰ? ਅਸੀਂ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਘੇ ਪੁਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ। ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਹਾਂ ਵਾਲਾ ਵਪਾਰ ਵਧੂਗਾ। ਇਹ ਸਾਈਕਲ ਹੈ, ਇਹ ਸਰਕਲ ਹੈ।
ਉਧਰ ਕਿਸਾਨਾਂ ਦੇ ਨਾਲ ਸਾਹਮਣਾ ਨਾ ਹੋਣ ਤੇ ਹੰਸਰਾਜ ਹੰਸ ਖੁਸ਼ ਹੋਏ ਨੇ। ਉਹਨਾਂ ਕਿਹਾ ਕਿ ਸ਼ੁਕਰ ਹੈ ਅੱਜ ਪਹਿਲਾ ਦਿਨ ਹੈ, ਦਰਸ਼ਨ ਨਹੀਂ ਹੋਏ। ਉਹਨਾਂ ਕਿਹਾ ਕਿ ਮੈਨੂੰ ਤਾਂ ਜਦੋਂ ਜੀ ਕਰਦਾ ਹੈ ਉੱਥੇ ਹੀ ਘੇਰ ਲੈਂਦੇ ਨੇ ਔਰ ਪ੍ਰਮਾਤਮਾ ਵੀਰਾਂ ਦੇ ਕਲੇਜੇ ਨੂੰ ਠੰਡ ਪਾਵੇ। ਉਹਨਾਂ ਕਿਹਾ ਕਿ ਮੇਰੀ ਜਾਨ ਛੁੱਟੇ। ਮੋਗਾ ਦੇ ਪਿੰਡ ਸਲੀਨਾ 'ਚ ਉਹਨਾਂ ਨੇ ਰੈਲੀ ਕੀਤੀ ਔਰ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ ਹੰਸਰਾਜ ਹੰਸ ਦਾ ਦੱਸਦੀਏ ਕਿ ਰੋਜ਼ਾਨਾ ਦੇ ਵਾਂਗ ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ, ਕਿਸਾਨਾਂ ਦੇ ਵੱਲੋਂ ਘੇਰਿਆ ਜਾ ਰਿਹਾ ਹੈ। ਤਾਂ ਜਦੋਂ ਇੱਕ ਦਿਨ ਉਹਨਾਂ ਦਾ ਟਾਕਰਾ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਇਹ ਬਿਆਨ।
ਕਿ ਸਾਨੂੰ ਪਿੰਡਾਂ ਵਿੱਚ ਆਉਣ ਦਿਓ। ਕਿਸਾਨ ਵੀਰੋ, ਤੁਸੀਂ ਸਾਡਾ ਹਿੱਸਾ ਆ, ਆਪਣਾ ਨੌ ਮਾਸ ਦਾ ਰਿਸ਼ਤਾ ਆ, ਸਾਨੂੰ ਬਿਲਕੁਲ ਨਾ ਰੋਕੋ। ਕਿਸੇ ਸੂਫੀ ਸ਼ਾਇਰ ਨੇ ਲਿਖਿਆ ਸੀ, ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਵਾਉਣ ਜੋਗਾ, ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ। ਅੱਜ ਵੈਸੇ ਉਧਰ ਠੀਕ ਠਾਕ ਨੇ, ਦਰਸ਼ਨ ਨਹੀਂ ਹੋਏ, ਸ਼ੁਕਰ ਆ ਮੇਰੇ ਦਾਤਿਆ, ਪਹਿਲੀ ਵਾਰੀ ਅੱਜ ਪਹਿਲਾ ਦਿਨ ਹੈ, ਨਹੀਂ ਤਾਂ ਅੱਧੇ ਤੇ ਸੀਰਮੇ ਮੇਰੇ ਉਹ ਪੀ ਜਾਂਦੇ, ਗਾਉਣਾ ਮੈਂ ਕੀ ਹੈ।
ਉਹ ਵੀ ਕਿਤੇ ਸੁਣ ਲੈਣ। ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ। ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ, ਆ ਤੁਹਾਡੇ ਵੇਲੇ ਦਾ ਸ਼ੇਰ ਸੁਣਾ ਰਿਹਾ ਬਾਪੂ। ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਆ ਦੇਖੋ, ਪੁਲਿਸ ਨੂੰ ਵੀ ਅੱਜ ਸੁੱਖ ਦਾ ਸਾਹ ਆਇਆ, ਨਹੀਂ ਤੇ ਵੀ ਉਤੇਜਿਤ ਰਹਿੰਦੇ ਆ। ਉਹ ਦਿਨ ਕਦੋਂ ਆਉਣਗੇ ਜਦੋਂ ਇਕੱਲਾ ਹੀ ਆ ਜਾਇਆ ਕਰੋਗੇ, ਆਪਾਂ ਇਕੱਲੇ ਇਕੱਲੇ ਫਿਰਾਂਗੇ ਬਿਨਾਂ ਹੀ ਗਨਮੈਨਾਂ ਤੋਂ। ਹੈ ਯਾਰ, ਕਾਹਦੇ ਲਈ ਇੰਨੀ ਪਲਟਣਾਂ ਆਉਂਦੀਆਂ? ਆਪਣੇ ਪਿੰਡ ਆ, ਆਪਣੇ ਜੀ ਆ। ਹੇ ਮੇਰੇ ਸੱਚਾ ਪਾਤਸ਼ਾਹ, ਜਲਦੀ ਜਲਦੀ ਮੇਰੇ ਵੀਰਾਂ ਦਾ ਕਾਲਜਾ ਠੰਡਾ ਕਰ, ਮੇਰੀ ਜਾਨ ਤੇ ਛੁੱਟੇ। ਕੈਂਡੀਡੇਟ ਤਾਂ ਬਹੁਤ ਆ, ਲੇਕਿਨ ਦੀਂਹਦਾ ਇੱਕੋ ਹੀ ਆ। ਮੈਨੂੰ ਤਾਂ ਜੋ ਮਰਜ਼ੀ ਕਹੀ ਜਾਂਦੇ ਹੁੰਦੇ, ਕਹਿੰਦੇ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਾਹਿਬ ਦੀ। ਉਹ ਮੈਨੂੰ ਤਾਂ ਜਦੋਂ ਜਿੱਥੇ ਮਰਜ਼ੀ ਘੇਰ ਲੈਂਦੇ ਆ।